ਮਾਨਸਾ ਦੇ ਵਿੱਚ ਆਏ ਹੋ, ਅਚਨਚੇਤ ਚੈਕਿੰਗ ਕਰ ਰਹੇ ਹੋ ਨਾਕਿਆਂ ਦੀ, ਪੂਰਾ ਕੀ ਹੈ?
ਹਾਂ, ਹੱਥ ਪਰੇ ਕਰ ਹਰਕਿਸ਼ਨ ਜੀ।
ਇਹ ਸਾਡੀ ਜਿਹੜੀ ਰੈਗੂਲਰ ਚੈਕਿੰਗ ਹੈ, ਨਾਈਟ ਚੈਕਿੰਗ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਮਾਨਸਾ 'ਚ ਇੱਕ ਹਫ਼ਤਾ ਪਹਿਲਾਂ ਵੀ ਸਪੈਸ਼ਲ ਨਾਈਟ ਚੈਕਿੰਗ ਜਿਹੜੀ ਐਸਐਸਪੀ ਸਾਹਿਬ ਨੇ ਕਰਵਾਈ ਸੀਗੀ ਔਰ ਅੱਜ ਵੀ ਜਿਹੜਾ ਹੈਗਾ ਸਪੈਸ਼ਲ ਸਾਡਾ ਨਾਈਟ ਚੈਕਿੰਗ ਦਾ ਜਿਹੜਾ ਸਾਡਾ ਪ੍ਰੋਗਰਾਮ ਅਸੀਂ ਇਹ ਕੱਢਿਆ। ਔਰ ਇਹਦੇ ਤਹਿਤ ਸਾਡਾ ਮੇਨ ਮਕਸਦ ਇਹ ਹੈ ਕਿ ਲੋਕਾਂ 'ਚ ਇੱਕ ਤਾਂ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਅਤੇ ਜਿਹੜੇ ਮਾੜੇ ਅਨਸਰ ਨੇ ਰਾਤ ਨੂੰ, ਕਿਉਂਕਿ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਰਾਤ ਨੂੰ ਜਿਹੜੀ ਹੈਗੀ ਪੁਲਿਸ ਫੋਰਸ ਘੱਟ ਹੁੰਦੀ ਹੈ, ਦਿਨ ਵੇਲੇ ਜ਼ਿਆਦਾ ਹੁੰਦੀ ਹੈ, ਅਤੇ ਇਸ ਤਰੀਕੇ ਦੀ ਸਪੈਸ਼ਲ ਚੈਕਿੰਗ ਨਾਲ ਸਾਡਾ ਜਿਹੜਾ ਉਹਨਾਂ 'ਤੇ ਕੰਟਰੋਲ ਹੈ ਮਾੜੇ ਅਨਸਰਾਂ 'ਤੇ, ਉਹ ਜਿਹੜਾ ਬਣਿਆ ਰਹਿੰਦਾ।
ਹੱਥ ਪਰੇ ਕਰ ਲਓ ਹੱਥ।
ਔਰ ਇਸ ਤੋਂ ਇਲਾਵਾ ਕੁਛ ਵਿਅਕਤੀ ਜਿਹੜੇ ਕਿ ਰਾਤ ਨੂੰ ਆਵਾਜਾਈ ਜਿਨ੍ਹਾਂ ਦੀ ਚੱਲਦੀ ਰਹਿੰਦੀ ਹੈ, ਜਿਵੇਂ ਕੁਛ ਵਿਅਕਤੀ ਬਾਹਰਲੇ ਡਿਸਟ੍ਰਿਕਾਂ ਤੋਂ ਕੰਮ ਤੋਂ ਪਰਤ ਰਹੇ ਹੁੰਦੇ ਨੇ ਜਾਂ ਕਿਸੇ ਨੇ ਕਿਸੇ ਦੇ ਕੋਈ ਵਿਆਹ ਸ਼ਾਦੀ ਤੋਂ ਜਾਂ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਿਹਾ ਹੁੰਦਾ, ਅਤੇ ਉਹਨਾਂ ਦਾ ਜਿਹੜਾ ਹੈਗਾ ਪੁਲਿਸ ਦੇ ਨਾਲ ਰਾਬਤਾ ਬਣਿਆ ਰਹਿੰਦਾ। ਉਹਨਾਂ ਦੇ ਵਿੱਚ ਇਹ ਵਿਸ਼ਵਾਸ ਬਣਿਆ ਰਹਿੰਦਾ ਕਿ ਪੁਲਿਸ ਉਹਨਾਂ ਵਾਸਤੇ ਜਿਹੜੀ ਹੈਗੀ ਹੈ ਹਮੇਸ਼ਾ ਜਿਹੜੀ ਹੈਗੀ ਹੈ ਪੂਰੀ ਤਿਆਰੀ ਨਾਲ ਜਿਹੜਾ ਹੈਗਾ ਮੁਸਤੈਦ ਹੈ।
ਸਰ, ਇਹ ਜਿਹੜੇ ਨਾਕੇ ਨੇ ਲਗਾਤਾਰ ਚੱਲਣਗੇ ਸਰ?
ਇਹ ਨਾਕੇ ਅਲੱਗ-ਅਲੱਗ ਟਾਈਮਿੰਗ ਜਿਹੜਾ ਹੈਗਾ ਸਾਡਾ ਇਹਦੇ 'ਚ ਹੁੰਦਾ ਹੈ। ਜਨਰਲੀ ਅੱਜ ਜਿਵੇਂ 10 ਤੋਂ ਲੈ ਕੇ ਅਤੇ 12-1 ਵਜੇ ਤੱਕ ਅਸੀਂ ਜਿਹੜਾ ਹੈਗਾ ਇਹਦੇ 'ਚ ਚੈਕਿੰਗ ਕਰਾਂਗੇ।
ਸਰ, ਜਿਸ ਤਰ੍ਹਾਂ ਮਾਨਸਾ ਦੇ ਵਿੱਚ ਪਹਿਲਾਂ ਵੀ ਦੇਖਿਆ ਕਿ ਕਾਫੀ ਜਿਸ ਤਰ੍ਹਾਂ ਚੈਨ ਸਨੈਚਰ ਜਿਹੜੇ ਨੇ ਘੁੰਮ ਰਹੇ ਨੇਗੇ ਬਿਨਾਂ ਨੰਬਰੀ ਮੋਟਰਸਾਈਕਲਾਂ ਤੋਂ, ਸਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਦੇਖੋ, ਸ਼ਹਿਰ ਦੇ ਵਿੱਚ ਜਿਹੜਾ ਹੈਗਾ ਬੇਰੁਜ਼ਗਾਰੀ ਕਾਰਨ ਕੁਛ ਨੌਜਵਾਨ ਨੇ ਜਿਹੜੇ ਉਹ ਗਲਤ ਰਸਤੇ 'ਤੇ ਪੈ ਜਾਂਦੇ ਨੇ, ਅਤੇ ਸਾਡਾ ਜਿਹੜਾ ਮਕਸਦ ਤਾਂ ਇਹੀ ਹੈ ਕਿ ਅਸੀਂ ਇਸ ਤਰ੍ਹਾਂ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ, ਜਿਹੜੀਆਂ ਪੈਟੀ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਹਾਂ, ਛੋਟਾ ਕ੍ਰਾਈਮ, ਉਹਦੇ 'ਤੇ ਸਾਡੀ ਕੰਟਰੋਲ ਬਣੇ। ਔਰ ਇਹ ਜਿਹੜੀ ਨਾਈਟ ਚੈਕਿੰਗ ਹੈ ਅਤੇ ਦਿਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ ਕਈ ਵਾਰੀ ਅਚਾਨਕ ਨਾਕੇ ਲਗਾਉਂਦੇ ਹਾਂ, ਤਾਂ ਸਾਡਾ ਜਿਹੜਾ ਮਕਸਦ ਇਹੀ ਹੁੰਦਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਛੋਟੀਆਂ ਘਟਨਾਵਾਂ ਜੁਰਮ ਵਾਲੀਆਂ ਹੁੰਦੀਆਂ ਨੇ, ਜਿਹਦੇ ਵਿੱਚ ਕਿ ਚੋਰੀ ਵੀ ਸ਼ਾਮਲ ਹੈ, ਅਤੇ ਇਹਨਾਂ 'ਤੇ ਜਿਹੜਾ ਹੈਗਾ ਸਾਡਾ ਕੰਟਰੋਲ ਬਣਿਆ ਰਹੇ ਅਤੇ ਇਹਨਾਂ ਦੇ ਵਿੱਚ ਘਾਟਾ ਹੋਵੇ। ਔਰ
ਲਾਸਟ 10 ਡੇਜ਼ में 700 टू व्हीलर इम्पाउंड किए सर और 32 से इम्पाउंड किए और 700 चालान किए।
ਟਰੈਫਿਕ ਚਲਾਨ ਦੀ ਵੀ ਸਾਡੀ ਜਿਹੜੀ ਹੈਗੀ ਹੈ, ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਮੁਹਿੰਮ ਜਿਹੜੀ ਚੱਲ ਰਹੀ ਹੈ, ਜਿਹਦੇ 'ਚ ਕਿਉਂਕਿ ਅਕਸਰ ਦੇਖਣ 'ਚ ਆਇਆ ਕਿ ਲੋਕੀ ਜਿਹੜਾ ਕ੍ਰਾਈਮ ਕਰਦੇ ਨੇ ਇਸ ਤਰੀਕੇ ਦਾ ਛੋਟਾ ਚੋਰੀ ਹੋ ਗਈ ਜਾਂ ਸਨੈਚਿੰਗ ਹੋ ਗਈ, ਉਹਦੇ 'ਚ ਜਿਹੜੀ ਚੋਰੀ ਕੀਤੀ ਹੋਈ ਮੋਟਰਸਾਈਕਲ ਯੂਜ਼ ਕਰ ਲੈਂਦੇ ਨੇ ਜਾਂ ਬਿਨਾਂ ਨੰਬਰੀ ਮੋਟਰਸਾਈਕਲ ਯੂਜ਼ ਕਰ ਲੈਂਦੇ ਨੇ। ਅਤੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਚਲਾਨਿੰਗ ਦੀ ਜਿਹੜੀ ਸਾਡੀ ਡਰਾਈਵ ਹੈ ਉਹ ਵੀ ਇਸੇ ਮਕਸਦ ਦੇ ਨਾਲ ਜਿਹੜੀ ਹੈਗੀ ਅਸੀਂ ਚਲਾਈ।
ਸਰ, ਭੀਖੀ ਦੇ ਵਿੱਚ ਕਾਫੀ ਚੋਰੀਆਂ ਜਿਹੜੀਆਂ ਪਹਿਲਾਂ ਵੀ ਵਾਰਦਾਤਾਂ ਹੋ ਚੁੱਕੀਆਂ ਨੇ, ਪਰੰਤੂ ਕਈ ਵਾਰ ਧਰਨੇ ਵੀ ਲੱਗ ਚੁੱਕੇ ਨੇ, ਰਾਤ ਨੂੰ ਸੜਕਾਂ ਵੀ ਰੋਕੀਆਂ ਜਾ ਰਹੀਆਂ, ਪਰ ਕੋਈ ਹੱਲ ਨਹੀਂ ਹੋ ਰਿਹਾ ਚੋਰਾਂ ਦਾ ਸਰ। ਹਰ ਰੋਜ਼ ਨਿੱਤ ਚਾਰ ਚੋਰੀਆਂ ਹੋ ਰਹੀਆਂ ਨੇ।
ਇਹਦੇ 'ਚ ਅਸੀਂ ਜਿਹੜਾ ਹੈਗਾ ਲਾਸਟ ਟੂ ਲਾਸਟ ਵੀਕ ਮੈਂ ਇੱਥੇ ਆਇਆ ਸੀਗਾ, ਉਦੋਂ ਵੀ ਪਿੰਡ ਵਾਲਿਆਂ ਨੇ ਇਹ ਗੱਲ ਕਹੀ ਸੀਗੀ, ਪਰ ਇਹਦੇ 'ਚ ਅਸੀਂ ਕੀ ਹੈਗਾ ਕਿ ਉਸ ਟਾਈਮ ਜਿਹੜੇ ਪਿੰਡ ਅਸੀਂ ਆਏ ਸੀਗੇ, ਸਰਦੂਲਗੜ੍ਹ ਦਾ ਪਿੰਡ ਸੀ, ਉੱਥੇ ਅਸੀਂ ਜਿਹੜਾ ਹੈਗਾ ਨਾਈਟ ਡੋਮੀਨੇਸ਼ਨ ਵਾਸਤੇ ਇੱਕ ਪੈਟਰੋਲਿੰਗ ਜਿਹੜੀ ਹੈਗੀ ਚਲਾਤੀ ਸੀਗੀ ਅਤੇ ਇਹਦੇ ਵਿੱਚ ਵੀ SSP ਸਾਹਿਬ ਜਿਹੜਾ ਹੈਗਾ ਧਿਆਨ ਦੇ ਕੇ ਅਤੇ ਭਿੱਖੀ ਦੇ ਵਿੱਚ ਵੀ ਜੇਕਰ ਕੋਈ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਵਿੱਚ ਸੂਚਨਾ ਮਿਲਦੀ ਹੈ ਤਾਂ ਉੱਥੇ ਨਾਈਟ ਪੈਟਰੋਲਿੰਗ ਜਿਹੜੀ ਹੈਗੀ ਸਪੈਸ਼ਲ ਚਾਲੂ ਕਰਵਾਈ ਜਾਵੇਗੀ, ਜਿਹਦੇ ਨਾਲ ਕਿ ਇਹਨਾਂ ਜਿਹੜੀਆਂ ਘਟਨਾਵਾਂ ਦੇ ਵਿੱਚ ਜਿਹੜੀ ਹੈਗੀ ਰੁਕਾਵਟ ਪੈ ਸਕੇ।
ਸਰ, ਸ਼ਹਿਰ ਦੇ ਵਿੱਚ PCR ਦੀ ਜੋ ਹੈ ਨਾਈਟ ਡਿਊਟੀ ਹੁੰਦੀ ਹੈ, ਪਰ ਕੱਲ੍ਹ ਫਿਰ ਵੀ ਮਾਨਸਾ ਦੇ ਵਾਟਰ ਵਰਕਸ ਰੋਡ ਦੇ ਉੱਤੋਂ ਇੱਕ ਗੱਡੀ ਚੋਰੀ ਕੀਤੀ ਗਈ ਹੈ ਜੀ।
ਦੇਖੋ, ਘਟਨਾਵਾਂ ਹੁੰਦੀਆਂ ਹੈਗੀਆਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਹਰ ਇੱਕ PCR ਦਾ ਜਿਹੜਾ ਜਵਾਨ ਹੈ ਉਹ ਹਰ ਇੱਕ ਜਗ੍ਹਾ 'ਤੇ ਹਰ ਇੱਕ ਸਮੇਂ ਮੌਜੂਦ ਹੋਵੇ, ਔਰ ਜੇਕਰ ਉਹਨਾਂ ਦੇ ਡਿਊਟੀ ਦੇ ਵਿੱਚ ਕੋਈ ਲਾਪਰਵਾਹੀ ਪਾਈ ਜਾਂਦੀ ਹੈ, SSP ਸਾਹਿਬ ਚੈੱਕ ਕਰਨਗੇ ਅਤੇ ਉਹ 'ਤੇ ਆਪਾਂ ਕਾਰਵਾਈ ਵੀ ਜ਼ਰੂਰ ਕਰਾਂਗੇ।
ਠੀਕ ਹੈ ਸਰ, thank you.